ਸ਼੍ਰੋਮਣੀ ਅਕਾਲੀ ਦਲ ਵੈਸੇ ਆ ਬਾਟ ਜੜੀ ਦੀ ਜੋਰ ਕਰੋ ਬਾਲਸਰ ਇਹ ਤੇ ਪਤਾ ਲੱਗੇ ਵੀ ਅਸੀਂ ਸਾਨੂੰ ਹਰਾ ਹਰਨਾ ਕੋਈ ਪਰਵਾਹ ਨਹੀਂ ਬੋਲੀ ਦੇ ਘੱਟ ਘੱਜ ਕੇ ਖਿੱਚ ਕੇ ਬੋਲਵੇ ਕਰਾ ਪਤਾ ਲੱਗੇ ਮਾਈਕ ਦੀ ਕੋਈ ਲੜ ਨਹੀਂ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਸਰਦਾਰ ਸੁਖਵੀਰ ਸਿੰਘ ਬਾਦਲ ਜਿੰਦਾਬਾਦ ਸਰਦਾਰ ਸੁਖਵੀਰ ਸਿੰਘ ਬਾਦਲ ਜਿੰਦਾਬਾਦ ਇਹ ਇਸ ਕਰਕੇ ਨਾਰੇ ਨੂਰ ਦੀ ਲਾਏ ਆ ਕਿਤੇ ਪ੍ਰਧਾਨ ਜੀ ਇਹ ਨਾਲ ਸਭ ਦੇ ਨਾਲ ਕੇ ਬਾਡਰ ਵਾਲੇ ਨੇ ਤਿਆਰ ਧਰੂਣੇ ਨਾਲ ਮਾਰ ਬਹਾ ਅਤਾਰੀ ਜਾਂਦੇ ਇਹਨਾਂ ਕੋ ਬੋਲਿਆ ਨਹੀਂ ਕਹਦਾ। ਤੁੱਖੇ ਭਾਵੇਂ ਹੋਈਏ ਗੱਜ ਨੇ ਪੂਰੇ ਆ ਇਸ ਤਰ੍ਹਾਂ ਕਿ ਕੋਈ ਪਰਵਾਹ ਨਹੀਂ ਕੀ ਚੰਦੀ ਕਨਾਜ ਪੰਥ ਦੇ ਸਾਹ ਰਹਿਦਾ ਤੇ ਚੰਦੀ ਕਰਾ ਦੇ ਵਿੱਚ ਰਹੇਗਾ। ਔਰ ਮੈਂ ਪ੍ਰਧਾਨ ਜੀ ਦਾ ਇੱਥੇ ਹੋਣ ਦੇ ਉੱਤੇ ਦਿਲ ਦੀਆਂ ਗੱਲਾਂੀਆਂ ਦੇ ਵਿੱਚੋਂ ਜिले ਵਾਸਤੇ ਬਹੁਤ ਖੁਸ਼ੀ ਦੀ ਗੱਲ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਔਰ ਸਾਰੇ ਸੰਗਤ ਅੱਜ ਸਾਡੇ ਗ੍ਰਾਮ ਵਿੱਚ ਆਏ ਨੇ ਮੇਰੇ ਵਾਸਤੇ ਬਹੁਤ ਨਿੱਜੀ ਤੌਰ ਤੇ ਬੜਾ ਖੁਸ਼ੀ ਦਾ ਪਲ ਆ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਨੇ ਸਰਤਾਜ ਸੁਖਬੀ ਸਿੰਘ ਵਾਦਲ ਜੀ ਦੀ ਪ੍ਰਧਾਨਗੀ ਦੇ ਅੰਦੇ ਜਿਦੀ ਹਰ ਪਿੰਡਾਂ ਦੇ ਵਿੱਚ ਇਸ ਕੁਦਰਤੀ ਆਫਤ ਵਿੱਚ ਸੇਵਾ ਕੀਤੀ ਆ ਇਸ ਦੀ ਮਿਸਾਲ ਕਿਤੇ ਵੀ ਦੁਨੀਆ ਵਿੱਚ ਨਹੀਂ ਮਿਲਦੀ ਪੰਜਾਬ ਅੱਜ ਵੀ ਜਰਵਾਣਾ ਕੀਤਾ ਜਾ ਰਿਹਾ ਦੇਖੋ ਟ੍ਰੈਫਿਕ ਤੋਂ ਪ੍ਰਭਾਵ ਪਾ ਰਿਹਾ ਦੋ ਕਰੀਏ ਕਿ ਤੇ ਕਰਨਾ ਹੈ ਕਰਨਾ ਜੀ ਅੱਜ ਦੇ ਹਲਕੇ ਦਾ ਕਿਉਂਕਿ ਇੱਥੇ ਸਭ ਤੋਂ ਜ਼ਿਆਦਾ ਨੁਕਸਾਨ ਆਲੇ ਹਲਕੇ ਦਾ ਹੋਇਆ ਹੈ ਸੰਭਰਾ ਸਾਹਿਬ ਸਾਡੇ ਹਲਕਾ ਚਾ ਸਾਡੇ ਨਾਲ ਹੈ ਮੈਨੂੰ ਇਹਨਾਂ ਨੇ ਦੱਸਿਆ ਹੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੋ ਅੱਜ ਅਸੀਂ ਤਕਰੀਬਨ 4000 ਪਰਡਲ ਬਣੋ ਵੀਰ ਕਣਕ ਦਾ ਵੀ ਅਸੀਂ ਅੱਜ ਬੰਦੋਲੇ ਦਾ ਵੰਡ ਰਹੇ ਆ ਪਿੰਡ ਪਿੰਡ ਜਾ ਕੇ ਆ ਬ੍ਰਹਮਪਦਾ ਵੰਡਣਗੇ ਤਕਰੀਬਨ 1 ਕਰੋੜ 60 ਲੱਖ ਦਾ ਆ ਪੀਐਮ ਮੈਂ ਧੰਨਵਾਦ ਕਰਦਾ ਇਸ ਸ਼ੋਹਰਨੀ ਕਾਲੀ ਜੀ ਦੇ ਵਰਕਰਾਂ ਦਾ ਜਿਨ੍ਹਾਂ ਨੇ ਸਾਰੇ ਇੱਥੇ ਲੋਕਾਂ ਦਾ ਸਾਥ ਪਾਇਆ ਤੁਸੀਂ ਗਰੀਬ ਪਰਿਵਾਰਾਂ ਦੀ ਸਹਾਇਤਾ ਦਾ ਵੀ ਲਾਲ ਕੀਤਾ ਉਹ ਅਸੀਂ ਅਗਲੇ ਨੀਵੇਂ ਤੋਂ ਜਿਵੇਂ ਅਸੀਂ ਕਿਹਾ ਸੀ ਕਿ 50 ਹਜ਼ਾਰ ਪਰਿਵਾਰ ਜਿਹੜੇ ਗਰੀਬ ਆ ਜਿਨ੍ਹਾਂ ਹੜਾਂ ਕਰਕੇ ਜਿਨ੍ਹਾਂ ਦੀ ਤਿਆਰੀਆਂ ਨਹੀਂ ਲੱਗੀਆਂ ਤੇ ਜਾਂ ਕੋਈ ਠੇ ਔਰ ਕੰਮੀ ਕਰ ਸਕੇ ਉਹਨਾਂ ਨੂੰ ਅਸੀਂ ਕੰਕ ਦੇਵਾਂਗੇ ਤੋਂ ਨਵੰਬਰ 15 ਤੋਂ ਬਾਅਦ ਸ਼ੁਰੂ ਕਰਾਂਗੇ ਹੁਣ ਅਸੀਂ ਅਗਲੇ 15 ਦਿਨ ਜਿਵੇਂ ਕਿਹਾ ਸੀ 1 ਲੱਖ 1 ਅਸੀਂ 20 ਵਡਾਂਗੇ ਮੈਂ ਬੇਨਤੀ ਕਰਦਾ ਪੰਜਾਬ ਦੇ ਪੱਖ ਮੰਤਰੀ ਤੁਸੀਂ ਕਿਹਾ ਸੀ ਮੈਂ 5 ਲੱਖ 1 ਸਹਰਿਆਂ ਨੂੰ ਜ਼ੀਦ ਦੂੰਗਾ ਹਲੇ ਤੱਕ ਥੋੜਾ ਕੁਝ ਨਹੀਂ ਆਇਆ ਜੇ ਤੁਸੀਂ ਬੋਲਦੇ ਹੋ ਨਾ ਉਹ ਸਮਝ ਕੇ ਬੋਲਿਆ ਕਰੋ ਜੇ ਨਹੀਂ ਦੇਣੀ ਜੀ ਲੋ ਕਾਨੂੰਨ ਨਾਲ ਕੀ ਕਰੋਗੇ ਮੈਂ ਅਜਿਹਾ ਪਰੰਤਾਰਨ ਜਿਮਨੀ ਚੋਕ ਪੁਲਿਸ ਤੇ ਤੱਕੇਸ਼ਾਈ ਦੇ ਦੋਸ਼ ਲੱਗ ਰਹੇ ਜੀ ਦੇਖੋ ਮੈਂ ਹੈਰਾਨ ਹੈ ਮੈਂ ਐਸਐਸਪੀ ਮੈਡਮ ਤੇ ਹੈਰਾਨ ਹੈ ਕਿ ਤੁਸੀਂ ਇੰਨਾ ਤੱਕਾ ਕਰ ਸਕਦੇ ਹੋ ਤੇ ਤੁਹਾਨੂੰ ਕਾਨੂੰਨੀ ਭੱਜੇ ਉਡਾ ਸਕਦੇ ਆ ਇਸ ਐਸਐਸਪੀ ਨੂੰ ਮੈਡਮ ਨੂੰ ਸਪੈਸ਼ਲੀ ਲਿਆਂਦਾ ਗਿਆ ਹੈ ਤੁਸੀਂ ਦੇਖ ਲਓ ਇਲੈਕਸ਼ਨ ਤੋਂ ਨਾਉਨ ਜ਼ੋਨ ਤੋਂ 15 ਦਿਨ ਪਹਿਲੇ ਇਹਨਾਂ ਨੂੰ ਸਪੈਸ਼ਲੀ ਲਿਆਂਦਾ ਹੈ ਇਹਨਾਂ ਨੇ ਕਮਿਟਮੈਂਟ ਕੀਤੀ ਕਿ ਮੈਂ ਜਤਾ ਕੇ ਦਊਂਗੀ ਹਾਲੇ ਦੇ ਉਹਨਾਂ ਨੇ ਕਿਹਾ ਕਿ ਮੈਂ ਖਾਲੀ ਵਰਕਰਾਂ ਮੈਂ ਅੱਜ ਤੋਂ মিডিਆ ਦੇ ਸਾਹਮਣੇ ਕਹਿ ਰਹੇ ਆ ਅੱਜ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵਿਕਿਆ ਕਿ ਇਹਨਾਂ ਨੇ ਸਾਡੇ ਸਰਪੰਚਾਂ ਦੇ ਪਰਚੇ ਦੇਣੇ ਸ਼ੁਰੂ ਕਰਤੇ ਸਾਡੇ ਲੀਡਰਾਂ ਦੇ ਸਾਡੇ ਬੰਦੇ ਨੂੰ ਚੱਕਣਾ ਸ਼ੁਰੂ ਕਰ ਦਿੱਤਾ ਏਡੀਸੀ ਜਿਹੜਾ ਇੱਥੇ ਹੈ ਉਹਨੇ ਪੰਚਾਇਤਾਂ ਦੇ ਸਾਡੇ ਜਿਹੜੇ ਸਰਪੰਚ 50 50% ਸਰਪੰਚ ਤਾਂ ਖਾਲੀ ਜਲਦੇ ਆ ਉਹਨਾਂ ਨੂੰ ਬੁਲਾਉਣਾ ਸ਼ੁਰੂ ਕਰ ਦਿੱਤਾ ਆ ਆ ਲੜਾਈ ਹੁਣ ਅਫਸਰ ਅਫਸਰ ਲੜ ਰਹੇ ਆ ਕਿਉਂਕਿ ਪੈਰਾਂ ਥਲੇ ਜ਼ਮੀਨ ਚਲੀ ਗਈ ਹਰ ਮੰਡੀ ਬੈਠੇ ਆ ਕਾਲੀ ਦਲ ਤੋਂ ਡਰ ਐ ਤੁਹਾਨੂੰ ਪਤਾ ਇੱਕੀ ਸ਼ਰਮ ਨਹੀਂ ਕਾਲੀ ਦਲ ਨੇ ਅੱਜ ਜਿੱਤ ਲੋਕਾਂ ਨਹੀਂ ਜਿੱਤ ਬਣਾਉਣੀ ਐ ਕਿਉਂਕਿ ਕਾਲੀ ਦਲ ਨੂੰ ਚਾਹੁੰਦੇ ਆ ਲੋਕ ਖੇਤੀ ਪਾਰਟੀ ਨੂੰ ਤੇ ਮੈਂ ਫਿਰ ਤੋਂ ਬੇਨਤੀ ਕਰਦਾ ਅਫਸਰ ਸਿਮ ਮੈਡਮ ਨੂੰ ਮੈਡਮ ਕਾਨੂੰਨਾਂ ਤੋੜੋ ਇਹ ਕੀ ਕਰਨਾ ਕਾਨੂੰਨ ਤੋੜੋਂਗੇ ਤੇ ਫਿਰ ਉਹੀ ਕਾਨੂੰਨ ਜੋ ਆਮ ਇਨਸਾਨ ਤੋੜਦਾ ਹੈ ਜੋ ਸਜ਼ਾ ਉਹਦੇ ਵਾਸਤੇ ਆ ਉਹ ਕਾਨੂੰਨ ਭਾਵੇਂ ਅਫਸਰ ਤੋੜੇ ਬਸ ਸੀਐਮ ਦੀ ਵੀਡੀਓ ਵਾਇਰਲ ਹੋਈ ਐ ਬਸ ਸਾਹਿਬ ਜਿਹੜੀ ਸੀਐਮ ਦੀ ਵੀਡੀਓ ਵਾਇਰਲ ਹੋਈ ਉਹਨ ਤੇ ਪਰ ਕੀ ਕਹੋਗੇ ਜੀ ਯਾਰ ਦੇਖੋ ਬੜੀ ਸ਼ਰਮ ਦੀ ਗੱਲ ਹੈ ਐ ਜਾ ਸਾਨੂੰ ਸ਼ਰਮ ਆਉਂਦੀ ਹੈ ਕਹਿੰਦੇ ਕਿ ਸੀਐਮ ਹੈ ਆਈਸੀਐਮ ਹੈ ਜਿਹਨੂੰ ਜੋ ਫ੍ਰੈਂਕਫਰਟ ਗਿਆ ਸੀ ਇੰਨੀ ਸ਼ਰਾਬ ਪੀਲੀ ਸੀ ਤੇ ਜਹਾਜ਼ ਤੋਂ ਲਫਤਾਂ ਦਾ ਜਹਾਜ਼ ਤੋਂ ਕੱਢ ਕੇ ਉਹਨਾਂ ਨੂੰ ਤਾਰਿਆ ਹੁਣ ਐ ਜੀ ਵੀਡੀਓ ਆ ਗਈ ਉਹਨਾਂ ਦੀ ਤੇ ਹੁਣ ਇਹਦੇ ਤੇ ਮੰਨ ਉਸਾਂ ਲੋਕਾਂ ਨੇ ਮਨ ਬਣਾ ਲਿਆ ਕਿ ਇਹ ਤਾਂ ਘਟਿਆ ਬੰਦਾ ਕੋਈ ਨਹੀਂ ਦੋ ਕੇਸ ਕੱਲ ਦਾ ਹੈ ਕਿ ਡੈਮੋਕ੍ਰੇਸੀ ਵਿੱਚ 92 ਆਪਾ ਦੇਦੇ ਐਮਐਲਏ ਤੇ 5 ਸਾਲ ਤੇ ਟਪਾਉਣੇ ਪੈਣੇ ਆ ਪਰ ਐਸ ਇਨਸਾਨ ਨੇ ਜੋ ਪੰਜਾਬ ਦੀ ਕੌਮ ਦੀ ਪੰਜਾਬੀਆਂ ਦੀ ਨੱਕ ਕਟਾਈ ਹੈ ਇਹ ਇਹਦੇ ਕਰਤੂਤਾਂ ਕਰਕੇ ਸ਼ਰਮ ਆਉਂਦੀ ਹੈ ਕਹਿੰਦੇ ਜੋ ਜਦ ਤੱਕ ਸਾਡਾ ਮੁੱਖ ਮੰਤਰੀ ਭਗਵੰਤ ਮਾਨ ਹੈ ਉਹ ਕਹਿੰਦੇ ਉਹ ਭਗਵੰਤ ਮਾਨ ਜਿਹੜਾ ਸ਼ਰਾਬੀ ਹੈ ਉਹੀ ਭਗਵੰਤ ਮਾਨ ਜਿਹਦੀ ਵੀਡੀਓ ਆਉਣੀ ਹੈ ਤੱਕੀ ਕਹੀ ਹੈ उते सिर चुप जा